ਇਹ ਭਾਰਤ ਦੀ ਸੈਨਾ ਨੇ ਪਹਿਲਾ ਆਪਦਾ ਟੈਂਕ ਬਣਾਇਆ ਸੀ। ਕੀ ਤੁਸੀਂ ਜਾਣਦੇ ਹੋ ਕਿ ਇਹ ਟੈਂਕ ਖੜ੍ਹਾ ਕਿੱਥੇ ਆ? ਇਹ ਟੈਂਕ ਉੱਨੀ ਸੌ ਛਿਆਹਠ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਇੰਡੀਅਨ ਸੈਨਾ ਦੀ ਸੇਵਾ ਵਿੱਚ ਰਿਹਾ। ਇੱਕ ਚੀਜ਼ ਹੋਰ ਵਿਖਾਉਣਾ ਤੁਹਾਨੂੰ, ਇਹਦੇ 'ਚ ਕੈਮਰੇ ਲੱਗੇ ਹੋਏ, ਅੰਦਰ ਇਹਦੇ ਸਕਰੀਨ ਲੱਗੀ ਹੋਊਗੀ। ਇਹ ਟੈਂਕ ਨੇ ਭਾਰਤ ਪਾਕਿਸਤਾਨ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਅਹਿਮ ਭੂਮਿਕਾ ਨਿਭਾਈ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਟੈਂਕ ਵਿਖਾਉਣ ਲਈ ਲੈ ਕੇ ਆਏ ਹਾਂ। ਤੁਸੀਂ ਕਹੋਗੇ ਟੈਂਕ ਤਾਂ ਅਕਸਰ ਹੀ ਅਸੀਂ ਦੇਖਦੇ ਹਾਂ, ਪਰ ਇਹ ਮੈਂ ਤੁਹਾਨੂੰ ਗੱਲ ਦਾਅਵੇ ਨਾਲ ਕਹਿੰਦਾ, ਇਹ ਟੈਂਕ ਨਹੀਂ, ਇਹ ਮਹਾ ਟੈਂਕ ਆ। ਜਦੋਂ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਇਹ ਮਹਾ ਟੈਂਕ ਕਿਵੇਂ ਆ। ਇਹ ਟੈਂਕਾਂ ਦਾ ਵੀ ਟੈਂਕ ਆ, ਕਿਉਂਕਿ ਇਹ ਭਾਰਤ ਦਾ ਪਹਿਲਾ ਅਜਿਹਾ ਟੈਂਕ ਹੈ ਜੋ ਭਾਰਤ ਦੇ ਵਿੱਚ ਹੀ ਬਣਿਆ। ਇਸ ਤੋਂ ਪਹਿਲਾਂ ਭਾਰਤੀ ਸੈਨਾ ਹੋਰਾਂ ਦੇਸ਼ਾਂ ਦੇ ਬਣਾਏ ਟੈਂਕ ਇਸਤੇਮਾਲ ਕਰਦੀ ਸੀ। ਇਹ ਭਾਰਤ ਦੀ ਸੈਨਾ ਨੇ ਪਹਿਲਾਂ ਆਪਦਾ ਟੈਂਕ ਬਣਾਇਆ ਸੀ, ਤਾਂ ਇਹਨੂੰ ਟੈਂਕਾਂ ਦਾ ਟੈਂਕ ਕਿਹਾ ਜਾਂਦਾ। ਇਹਦਾ ਨਾਂ ਸੀ ਵਿਜੰਤਾ ਟੈਂਕ। ਇਸ ਦੀ ਬਣਤਰ ਵਿਕਰਸ਼ ਲੜੀ ਦੇ ਟੈਂਕਾਂ ਦੀ ਬਣਤਰ ਦੇ ਅਨੁਸਾਰ ਸੀ। ਇਹ ਜੇ ਦੇਖੀਏ ਗੌਰ ਦੇ ਨਾਲ ਤਾਂ ਇਹਦੇ ਚੱਕੇ ਜੋ ਟਾਇਰ ਆ, ਰੇਲ ਦੇ ਚੱਕੇ ਪਹੀਆਂ ਵਾਂਗੂ ਆ, ਉੱਤੇ ਰਬੜ ਚਾੜ੍ਹੀ ਹੋਈ ਆ ਤੇ ਚੈਨ ਦੇਖੀਏ ਗਰਾਰੀ ਆ, ਚੈਨ ਦੇ ਵਿੱਚ ਗਰਾਰੀ ਪੈਂਦੀ ਆ, ਫਿਰ ਤੁਰਦੇ ਆ ਹੌਲੀ ਹੌਲੀ। ਇਹ ਟੈਂਕ ਦਾ ਮਗਰਲਾ ਹਿੱਸਾ ਹੈ। ਟੈਂਕ ਬਹੁਤ ਵਿਸ਼ਾਲ ਹੈ। ਇਸ ਦਾ ਭਾਰ ਤਕਰੀਬਨ ਅਠੱਤੀ ਟਨ ਆ, ਲੰਬਾਈ ਦਸ ਮੀਟਰ ਆ ਤੇ ਚੌੜਾਈ ਇਹਦੀ ਤਿੰਨ ਮੀਟਰ ਆ। ਇਹਦੇ ਭਾਰ, ਉਚਾਈ, ਚੌੜਾਈ ਤੇ ਲੰਬਾਈ ਤੋਂ ਇਹਦੀ ਮਜ਼ਬੂਤੀ ਦਾ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਆਜੋ ਹੁਣ ਇਹਦੇ ਆਪਾਂ ਥੋੜ੍ਹਾ ਜਿਹਾ ਨੇੜੇ ਜਾ ਕੇ ਦੇਖਦੇ ਹਾਂ। ਇਹਦੀਆਂ ਲਾਈਟਾਂ ਦੇਖੋ, ਪੁਰਾਣੀਆਂ ਲਾਈਟਾਂ। ਇੱਕ ਚੀਜ਼ ਹੋਰ ਵਿਖਾਉਣਾ ਤੁਹਾਨੂੰ, ਇਹਦੇ 'ਚ ਕੈਮਰੇ ਲੱਗੇ ਹੋਏ ਆ ਦੋਨੇ ਪਾਸੇ। ਜਦੋਂ ਆਪਾਂ ਗੌਰ ਨਾਲ ਦੇਖੀਏ ਨਾ, ਫਿਰ ਆਪਾਂ ਨੂੰ ਇਹਦੇ ਲੈਂਜ ਦਾ, ਕੈਮਰੇ ਦਾ ਪਤਾ ਲੱਗਦਾ। ਤੇ ਇਹ ਕੈਮਰੇ ਤੁਸੀਂ ਹਿਸਾਬ ਲਾ ਲਓ ਉੱਨੀ ਸੌ ਛਿਆਹਠ ਤੋਂ ਪਹਿਲਾਂ ਦੇ ਲੱਗੇ ਹੋਏ ਆ। ਇਹਦੀ ਟੂਲ ਕਿੱਟ ਆ, ਟੂਲ ਹੀ ਬੜੇ ਬਣੇ ਹੋਏ ਇਹਦੇ ਵਿੱਚ। ਘੱਟੋ ਘੱਟ ਇਹ ਟੈਂਕ ਦੇ ਵਿੱਚ ਸੱਤ ਅੱਠ ਤਾਂ ਟੂਲ ਹੀ ਬਣੇ ਹੋਏ ਆ। ਸ਼ਾਇਦ ਇਹਨਾਂ ਦੇ ਵਿੱਚ ਚਾਬੀਆਂ ਪਾਨੇ ਤਾਂ ਰੱਖਦੇ ਹੋਣਗੇ, ਗੋਲਾ ਬਰੂਦ ਵੀ ਇਹਨਾਂ ਦੇ ਵਿੱਚ ਰੱਖਦੇ ਹੋਣਗੇ। ਲੈ ਹੁਣ ਆਪਾਂ ਉੱਪਰ ਚੜ੍ਹ ਕੇ ਦੇਖਦੇ ਹਾਂ ਤੇ ਤੁਹਾਨੂੰ ਇਹਦੇ ਅੰਦਰ ਵੀ ਲੈ ਕੇ ਚੱਲਾਂਗੇ।
ਇਹਨੂੰ ਚਲਾਉਣ ਵਾਸਤੇ ਇਹਦੇ ਅੰਦਰ ਜਾਣਾ ਪੈਂਦਾ। ਆਪਾਂ ਅੰਦਰ ਵੀ ਚੱਲਾਂਗੇ, ਵੇਖਾਂਗੇ। ਪਹਿਲਾਂ ਆਪਾਂ ਟੂਲ ਦੇਖ ਲਈਏ। ਮੈਨੂੰ ਲੱਗਦਾ ਗੋਲੇ ਬੰਬ ਇਹਨਾਂ 'ਚ ਪੈਂਦੇ ਹੋਣੇ ਆ ਵੱਡੇ ਵੱਡੇ। ਚਲੋ ਹੁਣ ਆਪਾਂ ਉੱਪਰ ਚੱਲਦੇ ਹਾਂ, ਦੇਖਦੇ ਹਾਂ। ਐਮਰਜੈਂਸੀ ਡੋਰ ਵੀ ਲੱਗੀ ਆ, ਜਿਵੇਂ ਬੱਸਾਂ ਗੱਡੀਆਂ ਦੇ ਵਿੱਚ ਲੱਗੀ ਆ, ਇਹ ਐਮਰਜੈਂਸੀ ਢੱਕਣ ਆਹ ਤਾਂ ਬਾਹਲਾ ਭਾਰਾ ਢੱਕਣ ਆ ਬਈ। ਲੈ ਤੁਹਾਨੂੰ ਕੇਰਾਂ ਅੰਦਰ ਵਿਖਾਉਣਾ ਮੈਂ। ਉਹ ਵੇਖੋ ਸੀਟ ਲੱਗੀ ਹੋਈ ਅੰਦਰ ਜਿਹਤੇ ਕਿਸੇ ਟਾਈਮ ਇਹਦਾ ਵੀ ਪਾਇਲਟ ਹੁੰਦਾ ਹੋਊ, ਡਰਾਈਵਰ ਬਹਿੰਦਾ। ਲੈ ਆਪਾਂ ਅੰਦਰ ਜਾ ਕੇ ਵੀ ਦੇਖਦੇ ਹਾਂ ਇਹਦੇ ਵਿੱਚ ਕਿ ਅੰਦਰ ਕੀ ਆ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਆਜੋ ਚੱਲਦੇ ਹਾਂ ਅੰਦਰ। ਲੈ ਵੀ ਇਹ ਤਾਂ ਪੁਰਾਣੀਆਂ ਤਾਰਾਂ, ਪਚਵੰਜਾ ਸੱਠ ਸਾਲ ਪੁਰਾਣਾ ਤਾਂ ਹੈਗਾ ਇਹ ਟੈਂਕ। ਇਹ ਅੰਦਰ ਆ ਇਹਦੇ ਸਾਰਾ ਸਿਸਟਮ। ਬਾਹਰ ਤੁਹਾਨੂੰ ਕੈਮਰਾ ਵਿਖਾਇਆ ਸੀ, ਅੰਦਰ ਇਹਦੇ ਸਕਰੀਨ ਲੱਗੀ ਹੋਊਗੀ ਪੱਕਾ। ਹੁਣ ਤਾਂ ਹੈ ਨਹੀਂ ਗੀ, ਮੈਂ ਦੇਖਿਆ ਤਾਂ ਬਹੁਤ ਆ, ਪਰ ਕੁਝ ਨਿਸ਼ਾਨੀਆਂ ਜ਼ਰੂਰ ਆ ਸਕਰੀਨ ਦੀਆਂ। ਇੰਜਣ ਦੇਖੋ ਕਿੱਡਾ ਵੱਡਾ ਇੰਜਣ ਹੈ ਇਹਦਾ। ਇਹਦਾ ਬਾਹਲਾ ਕੁਛ ਆ, ਆਪਣੇ ਤਾਂ ਸਮਝ ਚੋਂ ਬਾਹਰ ਆ। ਇਹ ਕਿਸੇ ਆਰਮੀ ਵਾਲੇ ਵੀਰ ਨੇ ਜਿਹਨੇ ਟੈਂਕ ਚਲਾਇਆ, ਉਹਨੂੰ ਜ਼ਰੂਰ ਪਤਾ ਹੋਊਗਾ। ਆਹ ਤੇਲ ਡੁੱਲਿਆ ਹੋਇਆ, ਕਿਉਂਕਿ ਇਹਦੇ ਵਿੱਚ ਆ ਮੈਨੂੰ ਗੇਅਰ ਲੱਗਦਾ ਇਹਦਾ, ਸਟੀਅਰਿੰਗ ਵੀ ਹੈ, ਗੇਅਰ ਵੀ ਹੈ ਇਹਦਾ। ਆਹ ਤੇਲ ਹਜੇ ਵੀ ਡੁੱਲਿਆ ਪਿਆ। ਇਹ ਟੈਂਕ ਨੂੰ ਉੱਨੀ ਸੌ ਛਿਆਹਠ ਤੋਂ ਬਾਅਦ ਇੰਡੀਅਨ ਸੈਨਾ ਨੇ ਆਪਣੀ ਵਰਤੋਂ ਵਿੱਚ ਲਿਆਂਦਾ। ਇਹ ਟੈਂਕ ਉੱਨੀ ਸੌ ਛਿਆਹਠ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਇੰਡੀਅਨ ਸੈਨਾ ਦੀ ਸੇਵਾ ਵਿੱਚ ਰਿਹਾ। ਇਸ ਤੋਂ ਬਾਅਦ ਇਹਨੂੰ ਰਿਟਾਇਰ ਕਰ ਦਿੱਤਾ ਗਿਆ। ਇਹ ਟੈਂਕ ਨੇ ਭਾਰਤ ਪਾਕਿਸਤਾਨ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਅਹਿਮ ਭੂਮਿਕਾ ਨਿਭਾਈ। ਇਸ ਟੈਂਕ ਦੀ ਇੱਕ ਸੌ ਪੰਜ ਐਮ ਐਮ ਗਨ ਦਾ ਨਿਸ਼ਾਨਾ ਬਹੁਤ ਪੱਕਾ ਏ। ਜਿੱਥੇ ਮਿੱਥ ਜਾਂਦਾ ਸੀ ਫੌਜੀ, ਉੱਥੇ ਸਿੱਧਾ ਨਿਸ਼ਾਨਾ ਲਾਉਂਦਾ ਸੀ ਇਹ ਟੈਂਕ। ਇਹ ਟੈਂਕ ਦਾ ਪਿਛਲਾ ਹਿੱਸਾ ਹੈ, ਬੜਾ ਭਾਰਾ ਤੇ ਮਜ਼ਬੂਤ ਆ। ਜੇ ਦੇਖੀਏ ਇਹਦੇ ਵਿੱਚ ਵੀ ਸ਼ਾਇਦ ਇੱਕ ਦੋ ਫੌਜੀ ਵੀਰ ਤਾਂ ਬੈਠਦੇ ਹੋਣਗੇ। ਦਸ ਜਨਵਰੀ ਦੋ ਹਜ਼ਾਰ ਚਾਰ ਨੂੰ ਇਸ ਟੈਂਕ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਨਰਲ ਅਫਸਰ ਕਮਾਂਡਿੰਗ ਸੈਵਨ ਇਨਫੈਂਟਰੀ ਡਿਵੀਜ਼ਨ ਦੁਆਰਾ ਛੱਬੀ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਫਿਰੋਜ਼ਪੁਰ ਦੇ ਵਾਸੀਆਂ ਨੂੰ ਸਮਰਪਿਤ ਕਰ ਦਿੱਤਾ ਗਿਆ ਇਸ ਟੈਂਕ ਨੂੰ।
ਇਸ ਤੋਂ ਪਹਿਲਾਂ ਮੈਂ ਇਸ ਚੈਨਲ ਤੇ ਇੱਕ ਟੈਂਕ ਦੀ ਹੋਰ ਵੀਡੀਓ ਪਾਈ ਸੀ, ਜਿਸ ਦਾ ਬੈਰਲ ਨੀਵਾਂ ਸੀ, ਜਿਸ ਦੇ ਵਿੱਚੋਂ ਗੋਲਾ ਨਿਕਲਦਾ ਸੀ। ਤੁਸੀਂ ਵੇਖਿਆ ਹੋਊ ਇਸ ਵੀਡੀਓ ਵਿੱਚ ਇਸ ਦਾ ਬੈਰਲ ਉੱਚਾ ਹੈ, ਤਾਂਹ ਨੂੰ ਚੱਕਿਆ ਹੋਇਆ ਹੈ। ਮੈਂ ਉਸ ਵੀਡੀਓ ਵਿੱਚ ਜ਼ਿਕਰ ਕੀਤਾ ਸੀ ਕਿ ਬੈਰਲ ਟੈਂਕ ਦਾ ਨੀਵਾਂ ਕਿਉਂ ਹੁੰਦਾ ਹੈ ਤੇ ਉੱਚਾ ਕਿਉਂ ਹੁੰਦਾ ਹੈ। ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਉਹ ਟੈਂਕ ਜੰਗ ਦੇ ਵਿੱਚ ਜਿੱਤਿਆ ਹੋਇਆ ਟੈਂਕ ਸੀ, ਉਹ ਦੁਸ਼ਮਣ ਦਾ ਟੈਂਕ ਸੀ, ਉਹਨੂੰ ਝੁਕਾ ਦਿੱਤਾ ਗਿਆ ਤਾਂ ਉਹ ਉਸ ਦਾ ਬੈਰਲ ਨੀਵਾਂ ਹੈ। ਇਹ ਟੈਂਕ ਇੱਕ ਵਿਜੇਤਾ ਟੈਂਕ ਹੈ, ਇਸ ਨੇ ਜੰਗਾਂ ਜਿੱਤੀਆਂ, ਭਾਰਤ ਦਾ ਟੈਂਕ ਹੈ, ਇਸ ਕਰਕੇ ਇਸ ਦੀ ਬੈਰਲ ਉੱਚੀ ਹੈ। ਕੀ ਤੁਸੀਂ ਜਾਣਦੇ ਹੋ ਕਿ ਇਹ ਟੈਂਕ ਖੜ੍ਹਾ ਕਿੱਥੇ ਹੈ? ਅਕਸਰ ਤੁਸੀਂ ਲੰਘਦਿਆਂ ਹੋਇਆਂ ਇਹ ਟੈਂਕ ਜੀਟੀ ਰੋਡ ਤੇ ਜ਼ਰੂਰ ਵੇਖਿਆ ਹੋਊਗਾ। ਜੇਕਰ ਤੁਹਾਨੂੰ ਪਤਾ ਕਿ ਇਹ ਟੈਂਕ ਖੜ੍ਹਾ ਕਿੱਥੇ ਹੈ ਤੇ ਇਸ ਦਾ ਇਤਿਹਾਸ, ਤੇ ਸਾਨੂੰ ਜ਼ਰੂਰ ਦੱਸੋ ਤੇ ਵੀਡੀਓ ਚੰਗੀ ਲੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ। ਧੰਨਵਾਦ।